ਕਿੰਨੂ ਕਿੰਨੂ ਕਿੰਨੂ, Dc ਦੇ ਦਫ਼ਤਰ ਦੇ ਬਾਹਰ ਸੜਕਾਂ ਤੇ ਕਿੰਨੂ ਹੀ ਕਿੰਨੂ, ਰੋਡ ਤੇ ਕਿੰਨੂ, ਰੋਡ ਤੇ ਕਿੰਨੂ, ਰੋਡ ਤੇ ਕਿੰਨੂ। ਤਸਵੀਰਾਂ ਨੇ ਫਾਜ਼ਿਲਕਾ ਦੀਆਂ, ਜਿੱਥੇ ਕਿੰਨੂ ਦੇ ਰੇਟ ਡਿੱਗਣ ਤੋਂ ਬਾਅਦ ਕਿਸਾਨ ਇੰਨੇ ਹਤਾਸ਼ ਹੋ ਗਏ ਕਿ ਚਾਰ ਰੁਪਏ ਕਿਲੋ ਵਿਕ ਰਹੇ ਕਿੰਨੂ ਨੂੰ ਵੇਚਣ ਦੀ ਬਜਾਏ ਸੜਕਾਂ ਤੇ ਰੋੜਤਾ, ਕਿਉਂਕਿ ਕਹਿੰਦੇ ਨੇ ਕਿ ਕਿੰਨੂ ਬੜੇ ਅਰਮਾਨਾਂ ਦੇ ਨਾਲ ਪਾਲੇ ਸੀ, ਪਰ ਜਦੋਂ ਸੌਦਾ ਹੀ ਨਾ ਵਿਕੇ ਤੇ ਕੀ ਕਰਨਾ ਇਹੋ ਜਿਹੀ ਫਸਲ ਦਾ ਜਿਸ 'ਚ ਤੁਹਾਡੇ ਪੈਸੇ ਹੀ ਪੂਰੇ ਨਾ ਹੋਣ। ਹਾਲਾਂਕਿ ਕਿਸਾਨ ਇਹ ਕੁਝ ਕਰਦੇ ਵੇਲੇ ਹਤਾਸ਼ ਵੀ ਦਿਖਾਈ ਦਿੱਤੇ, ਪਰ ਫਿਰ ਵੀ ਇਹ ਕੰਮ ਕਰ ਗਏ। ਸੱਤਰ ਟਰਾਲੀਆਂ ਕਿੰਨੂ Dc ਦੇ ਦਫ਼ਤਰ ਦੇ ਬਾਹਰ ਪਲਟਾ ਗਏ। ਤੁਸੀਂ ਦੇਖ ਸਕਦੇ ਹੋ ਕਿਵੇਂ ਮਿੱਧੇ ਜਾ ਰਹੇ ਨੇ ਕਿੰਨੂ ਕਿੰਨੂ ਕਿੰਨੂ। DainikMail Punjabi TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਹਾਂਜੀ ਬਾਈ ਜੀ, ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਪ੍ਰੋਟੈਸਟ ਇੱਥੇ ਕੀਤਾ ਜਾ ਰਿਹਾ ਜੀ?
ਅਸੀਂ ਤਾਂ ਫਿਰ ਅ, ਪੈਰਿਸ ਫਰਾਂਸ ਵਾਲੇ ਕਿਸਾਨਾਂ ਵਾਂਗ ਇੱਥੇ ਅੱਜ ਪ੍ਰੋਟੈਸਟ ਅਨੋਖਾ ਕੀਤਾ। ਜਿਹੜੀ ਸਾਡੀ ਆਹ ਦੇ ਖੇਤੀ ਵਿਭਿੰਨਤਾ ਲਿਆਓ, ਇੱਕ ਸਾਲ ਦੀ ਫਸਲ ਸੀ ਜਿਹੜੀ ਸਾਡੀ ਰੁਲ ਰਹੀ ਸੀ ਤੇ ਇਹ ਪੰਜਾਬ ਐਗਰੋ ਅਦਾਰਾ ਸਾਡੇ ਲਈ ਬਣਿਆ ਸੀ, ਆਲਮਗੜ੍ਹ ਜੂਸ ਫੈਕਟਰੀ ਸਾਡੇ ਲਈ ਬਣੀ ਸੀ, ਪਰ ਅਫਸੋਸ ਪੰਜਾਬ ਐਗਰੋ ਜਿਹੜਾ ਬਾਦਲ ਪਰਿਵਾਰ ਦੀ ਬਣ ਗਈ। ਬਾਦਲ ਪਰਿਵਾਰ ਦਾ ਨਾ ਗਿਆਰਾਂ ਹਜ਼ਾਰ ਕੁਇੰਟਲ ਖਰੀਦਿਆ, ਉਹਨਾਂ ਦਾ ਚਹੇਤਿਆਂ ਦਾ ਖਰੀਦਿਆ ਤੇ ਸਾਡਾ ਉਹਨਾਂ ਜਿਹੜਾ ਅਬੋਹਰ ਇਲਾਕਾ ਜਿੱਥੇ ਪਚਾਸੀ ਪਰਸੈਂਟ ਬਾਗ ਨੇ, ਉਹਨਾਂ ਨੇ ਬਾਗ ਹੀ ਨਹੀਂ ਖਰੀਦਿਆ।
ਹਾਂਜੀ ਬਾਈ ਜੀ, ਕੀ ਨਾਮ ਆਪਣਾ ਜੀ?
ਮੈਂ ਸੁਖਜਿੰਦਰ singh, ਅਬੋਹਰ ਤੋਂ ਰਾਜੇਵਾਲ ਯੂਨੀਅਨ ਦਾ ਪ੍ਰਧਾਨ। ਅੱਜ ਅਸੀਂ ਕਿੰਨੂ ਦਾ ਜਿਹੜਾ ਇੱਥੇ ਲਿਆਏ ਸੀ Dc ਦਫ਼ਤਰ ਦੇ ਬਾਹਰ, ਕਿੰਨੂ ਦੀਆਂ ਟਰਾਲੀਆਂ ਭਰ ਕੇ ਸੱਤਰ ਟਰਾਲੀਆਂ ਅਸੀਂ ਲਿਆਏ ਸੀ ਇੱਥੇ ਸੁੱਟਣ। ਪਹਿਲੇ ਤਾਂ ਸਾਨੂੰ ਆਲਮਗੜ੍ਹ ਰੋਕਿਆ ਗਿਆ, ਫਿਰ ਸਾਨੂੰ ਘੱਲੂ ਰੋਕਿਆ ਗਿਆ, ਫਿਰ ਸਾਨੂੰ ਸਤੀਰ ਵਾਲੇ ਪੁਲਿਸ ਪ੍ਰਸ਼ਾਸਨ ਨਾਲ ਰੋਕਿਆ ਗਿਆ। ਸਵੇਰ ਦੀ ਜਦੋਜਹਿਦ ਦੇ ਮਗਰੋਂ ਅਸੀਂ ਹੁਣ ਇੱਥੇ ਛੇ ਵਜੇ ਇੱਥੇ ਪਹੁੰਚੇ ਹਾਂ। ਅਸੀਂ ਅੱਜ ਕਿੰਨੂ Dc madam ਦੇ ਬੂਹੇ ਬਾਹਰ ਸੱਟਿਆ ਵੀ ਇਹ ਆਵਾਜ਼ ਸਾਡੀ ਮੁੱਖ ਮੰਤਰੀ ਤੱਕ ਪਹੁੰਚੇ ਵੀ ਜਿਹੜਾ ਸਾਡੀ ਸਾਨੂੰ ਫਸਲ ਨਹੀਂ ਮਿਲ ਰਹੀ, ਸਾਡਾ ਅਬੋਹਰ ਦਾ ਜਿਹੜਾ ਕੈਲੀਫੋਰਨੀਆ ਕਿਹਾ ਜਾਂਦਾ ਹੈ ਕਿੰਨੂ ਕਰਕੇ ਉਹ ਨਰਕ ਬਣ ਰਿਹਾ, ਕਿੰਨੂ ਸਾਰਾ ਸਾਡਾ ਨੁਕਸਾਨ ਹੋ ਰਿਹਾ, ਬਾਗ ਪਟੀ ਰਿਹਾ ਤੇ ਝੋਨੇ ਤੇ ਕਣਕ ਦੇ ਫਸਲੀ ਚੱਕਰ ਚੋਂ ਇਹਨਾਂ ਨੇ ਫਸਲੀ ਵਿਭਿੰਨਤਾ ਲਈ ਕਿੰਨੂ ਦੇ ਬਾਗ ਲਾਏ ਸੀ।
ਥੱਲੇ ਸੱਟ ਕੇ ਪਿਛਲੇ ਸਗੋਂ ਸਾਡਾ ਹੀ ਜੀ ਰੋਇਆ ਤੇ ਅਸੀਂ ਇਹ ਥੱਲੇ ਆਏ ਆ। ਆ ਤੁਸੀਂ ਹਾਲ ਵੇਖ ਸਕਦੇ ਹੋ Dc ਦਫ਼ਤਰ ਦੇ ਬਾਹਰ ਜਿਹੜਾ ਬੁਰਾ ਹਾਲ ਹੋਇਆ। ਤੁਹਾਨੂੰ ਦੱਸ ਦਈਏ, ਉੱਥੇ ਸਾਡੇ ਪੰਜਾਬ ਐਗਰੋ ਹੈ ਜਿੰਦਾ ਪਲਾਂਟ ਹੈ, ਉਹ ਸਰਕਾਰੀ ਖਰੀਦ ਕਰਦੀ ਹੈ। ਸਾਡੇ ਅੱਸੀ ਪਰਸੈਂਟ ਬਾਗ ਅਬੋਹਰ ਫਾਜ਼ਿਲਕਾ ਜ਼ਿਲ੍ਹੇ 'ਚ ਨੇ ਤੇ ਬਾਦਲ ਵਾਲੇ ਏਰੀਆ 'ਚ ਵੀਹ ਪਰਸੈਂਟ ਬਾਗ ਨੇ। ਉੱਥੇ ਪ੍ਰਕਾਸ਼ ਸਿੰਘ ਬਾਦਲ ਦਾ ਗਿਆਰਾਂ ਸੌ ਮੀਟ੍ਰਿਕ ਟਨ ਕਿੰਨੂ ਉਹਨਾਂ ਨੇ ਖਰੀਦਿਆ ਤੇ ਦੋ ਸੌ ਮੀਟ੍ਰਿਕ ਟਨ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਦਾ ਖਰੀਦਿਆ, ਜਦੋਂ ਕਿ ਵੀਹ ਪਰਸੈਂਟ ਕਿੰਨੂ ਨਹੀਂ ਇਧਰੋਂ ਖਰੀਦਿਆ ਗਿਆ। ਆਮ ਇਨਸਾਨ ਕਿੱਥੇ ਜਾਊਗਾ? ਭਗਵੰਤ ਮਾਨ ਸਰਕਾਰ ਨੂੰ ਇਹ ਅਪੀਲ ਹੈ, ਆਪਾਂ ਲੀਡਰਾਂ ਨਾਲ ਇੱਕ ਦੂਜੇ ਨਾਲ ਖਹਿੰਦੇ ਆ, ਕਿਉਂ ਨਾ ਇਹ ਕੀ ਗੱਲ ਬਾਦਲ ਨਾਲ ਇਹਨਾਂ ਦੀ ਕੋਈ ਮਿਲੀ ਭੁਗਤ ਹੈ? ਜਿਹੜਾ ਆਮ ਲੋਕ ਮਰ ਰਿਹਾ ਤੇ ਖਾਸ ਲੋਕਾਂ ਦੇ ਵੱਡੇ ਘਰਾਣਿਆਂ ਦੇ ਅਜੇ ਵੀ ਦਬਦਬਾ ਕਾਇਮ ਹੈ। ਆਹ ਤੁਸੀਂ ਹਾਲ ਵੇਖ ਸਕਦੇ ਹੋ, ਇਹ ਆਮ ਲੋਕ ਆਏ, ਸੱਤਰ ਟਰਾਲੀਆਂ ਪੱਲੋਂ ਤੇਲ ਫੂਕ ਕੇ ਆਏ ਆ, ਜੀ ਨੂੰ ਰੋਣ ਆਏ ਆ ਇੱਥੇ ਅਫਸਰਾਂ ਦੇ, ਸਰਕਾਰ ਦੇ। ਕੋਈ ਇਹ ਨਹੀਂ ਵੀ ਅਸੀਂ ਇਹਨਾਂ ਦੀ ਕੋਈ ਬੇਇੱਜ਼ਤੀ ਕਰਨ ਆਏ ਆ, ਸਾਡੇ ਹੀ ਭਰਾ ਨੇ, ਪਰ ਕਿਸਾਨ ਕਿੱਥੇ ਜਾਵੇ? ਐਮਐਸਪੀ ਉਹਨੂੰ ਮਿਲਦੀ ਨਹੀਂ। ਨਰਮਾ ਸਾਡਾ ਰੋਲਿਆ, ਕਿੰਨੂ ਸਾਡਾ ਰੋਲਿਆ। ਇਹ ਮੌਕੇ ਦੇ ਹਾਲਾਤ ਅੱਜ ਤੁਹਾਨੂੰ ਆ ਕੇ ਵਿਖਾਏ ਆ।